ਇਹਦੇ ਤੇ ਸੀਰੀਅਸ ਕੈਲੀਬ੍ਰੇਸ਼ਨਸ ਹੋਈਆਂ ਔਰ ਉਸ ਤੋਂ ਬਾਅਦ ਇੱਕ ਖਰੜਾ ਤਿਆਰ ਕੀਤਾ ਗਿਆ ਖਾਲਸਾ ਪੰਥ ਨੂੰ ਇਹ ਦੱਸਣਾ ਚਾਹੁੰਦੇ ਆ ਕਿ 2000 ਤੋਂ ਬਾਅਦ ਹੀ ਇਸ ਮੁੱਦੇ ਤੇ ਪੰਥ ਦੇ ਇੱਕ ਸੋਹਿਰਦ ਤਪਕੇ ਨੇ ਇੱਕ ਸੈਕਸ਼ਨ ਨੇ ਜਿਹਦੇ ਵਿੱਚ ਬਹੁਤ ਸਾਰੇ ਸਿਕਸ ਸਕਾਲਰ ਵੀ ਸੀਗੇ ਪੋਲਿਟੀਕਲ ਰਿਲੀਜੀਅਸ ਸੋਸ਼ਲ ਐਕਟਿਵਿਸਟ ਸੀਗੇ ਔਰ ਨਾਮਰ ਸੀਗੇ ਸਾਰੇ ਸਾਰਿਆਂ ਦਾ ਪੰਥ ਦੇ ਵਿੱਚ ਇੱਕ ਪੂਰਾ ਪੂਰਾ ਉਹਨਾਂ ਦੀ ਇੱਕ ਪੋਪੁਲਾਰਿਟੀ ਸੀ ਉਹਨਾਂ ਦਾ ਇੱਕ ਸਥਾਨ ਸੀ ਔਰ ਉਹਨਾਂ ਦੀ ਕਮਾਈ ਸੀ ਉਹਨਾਂ ਨੇ ਮਿਲ ਕੇ ਇਹਦੇ ਤੇ ਬਹੁਤ ਵਰਕ ਕੀਤਾ 2003 ਤੋਂ 2008 ਤੱਕ 5 ਸਾਲ ਇਹਦੇ ਤੇ ਸੀਰੀਅਸ ਕੈਲੀਬ੍ਰੇਸ਼ਨਸ ਹੋਈਆਂ ਔਰ ਉਸ ਤੋਂ ਬਾਅਦ ਇੱਕ ਖਰੜਾ ਤਿਆਰ ਕੀਤਾ ਗਿਆ ਮੇਰੇ ਕੋਲ ਤੁਹਾਡੇ ਸਾਹਮਣੇ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਦੂਸਰੀ ਤਸਵੀਰ ਇਹ ਹੈ ਤੁਸੀਂ ਦੇਖੋ ਇਹਨਾਂ ਦੇ ਵਿੱਚ ਪੰਚ ਦੀ ਹਰ ਨਾਮਵਰ ਸ਼ਖਸੀਅਤ ਹਰ ਨਾਮਵਰ ਸੰਸਥਾ ਔਰ ਉਹਨਾਂ ਦਾ ਆਗੂ ਤੇ ਉਹਨਾਂ ਦਾ ਨੁਮਾਇੰਦਾ ਬੈਠਾ ਹੈ ਔਰ ਇਹ ਵਿਧੀ ਵਿਵਧਾਨ ਬਣਾਉਣ ਲਈ ਹੀ ਜਿਹੜੀ ਸੈਮੀਨਾਰਾਂ ਦੀ ਲੜੀ ਸੀ ਉਸ ਤਹਿਤ ਚੀਫ ਖਾਲਸਾ ਜਵਾਨ ਦੇ ਐਡੀਟੋਰੀਅਮ ਦੇ ਵਿੱਚ ਇਹ ਸੈਮੀਨਾਰ ਹੋਇਆ ਸੀ ਤੇ ਪਿੱਛੇ ਬੈਨਰ ਵੀ ਲਿਖਿਆ ਹੈ ਕਿ ਜੱਥੇਦਾਰਾਂ ਦੀ ਨਿਯੁਕਤੀ ਸੇਵਾਮੁਕਤੀ ਕਾਨੂੰਨ ਵਿਧੀ ਤੇ ਕਾਨੂੰਨ ਖੇਤਰ ਨੂੰ ਲੈ ਕੇ ਸੈਮੀਨਾਰ ਕੀਤਾ ਜਾ ਰਿਹਾ ਔਰ ਜੇ ਤੁਸੀਂ ਅਗਰ ਦੂਸਰੀ ਭਾਗ ਸਿੰਘ ਹਨਖੀ ਮਨਜੀਤ ਸਿੰਘ ਕਲਕੱਤਾ ਗਾ ਦੂਸਰੀ ਇਸ ਵਾਰੀ ਤਸਵੀਰ ਦੇਖੋ ਤਾਂ ਇਹਦੇ ਚ ਬਾਬਾ ਅਰਨਾਨ ਸਿੰਘ ਤੋਂ ਮਾ ਵੀ ਬੈਠੇ ਨੇ ਦਮਦਮੀ ਡਕਸਾਲ ਦੇ ਅਖੰਡੀਤ ਨਹੀਂ ਚਾਹਤੇ ਦਿੱਲੀ ਕਮੇਟੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਸਾਰੀਆਂ ਯੂਨੀਵਰਸਟੀਆਂ ਦੇ ਲਰਨਡ ਪ੍ਰੋਫੈਸਰਸ ਵੀ ਇਹਦੇ ਵਿੱਚ ਸ਼ਾਮਲ ਹੋਏ ਸੀ ਔਰ ਇਨਾਂ ਇਸ ਸੈਮੀਨਾਰ ਤੋਂ ਬਾਅਦ 5 ਸਾਲ ਦੀ ਡੀਲੀਬਰੇਸ਼ਨਸ ਤੋਂ ਬਾਅਦ ਇੱਕ ਖਰੜਾ ਕਮੇਟੀ ਤਿਆਰ ਕੀਤੀ ਗਈ ਔਰ ਉਸ ਖਰੜਾ ਕਮੇਟੀ ਦੇ ਚੇਅਰਮੈਨ ਭਾਗ ਸਿੰਘ ਅਨਖੀ ਸੀਗੇ ਜਿਹੜੇ ਚੀਫ ਕਾਉਂਸਲ ਦੀਵਾਨ ਦੇ ਆਨਰਰੀ ਸੈਕਟਰੀ ਸੀਗੇ ਉਹਨਾਂ ਦੀ ਅਗਵਾਈ ਹੈ ਖਰੜਾ ਤਿਆਰ ਕਰਕੇ ਉਸ ਵੇਲੇ ਦੇ ਜਥੇਦਾਰ ਗਿਆਨੀ ਜੁਗਿੰਦਰ ਸਿੰਘ ਵਿਦੰਤੀ ਉਹਨਾਂ ਨੂੰ ਸੌਂਪਿਆ ਵੀ ਗਿਆ ਬਟ ਬਹੁਤ ਜਲਦੀ ਉਹਨਾਂ ਨੂੰ ਵੀ ਜਬਰੀ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਸੋ ਉਸ ਦਿਨ ਤੋਂ ਇਹ ਖਰੜਾ ਅਕਾਲ ਤਖਤ ਸਾਹਿਬ ਦੇ ਸਕਤਰੇ ਤੇ ਕਿਤੇ ਕਿੱਥੇ ਤੂਲ ਚੱਟ ਰਿਹਾ ਸਾਨੂੰ ਨਹੀਂ ਪਤਾ ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਕਿ ਉਸ ਤੋਂ ਬਾਅਦ ਕੋਈ ਉਗਸੁਗ ਅਗਲੇ ਜਥੇਦਾਰਾਂ ਨੇ ਇਸ ਵਿਸ਼ੇ ਬਾਰੇ ਨਹੀਂ ਕੱਢੀ ਜਿਸ ਦਿਨ ਸ੍ਰੀ ਅੰਮ੍ਰਿਤਸਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬਿਆਨ ਜਾਰੀ ਕੀਤਾ ਹੈ 24 ਮਾਰਚ ਦਾ ਦਿਨ ਸੀ ਜਿਸ ਦਿਨ ਉਹਨਾਂ ਨੇ ਕਮਿਟ ਕੀਤਾ ਕਿ ਅਸੀਂ ਵਿਧਾਨ ਬਣਾਵਾਂਗੇ ਉਦਰਤੀ ਕਹਿ ਲਓ ਸੰਜੋਗ ਵਾਸ ਕਹਿ ਲਓ ਕੋਇਨਸੀਡੈਂਟਲੀ ਉਸੇ ਦਿਨ ਅਸੀਂ ਉਸ ਖਰੜੇ ਦੀ ਉਸ ਖਰੜੇ ਦੀ ਕਾਪੀ 24 ਮਾਰਚ ਨੂੰ ਪ੍ਰਧਾਨ ਸਾਹਿਬ ਨੂੰ ਦੇ ਕੇ ਆਏ ਬਾਈਚਾਂਸ ਉਸ ਦਿਨ ਅਸੀਂ ਵੀ ਕਾਪੀ ਦੇਣ ਜਾ ਰਹੇ ਸੀਗੇ ਤੇ ਉਹ ਵੀ ਆਪਣਾ ਬਿਆਨ ਤਿਆਰ ਕਰਕੇ ਬੈਠੇ ਹੋਏ ਸੀਗੇ ਦੇਣ ਲਈ ਤੋਂ ਉਸ ਦਿਨ ਇਕੱਠਾ ਹੋ ਗਿਆ ਤੇ ਅਸੀਂ ਆਪਣਾ ਬਿਆਨ ਉਸ ਦਿਨ ਰਿਲੀਜ਼ ਨਹੀਂ ਕੀਤਾ ਕਿਉਂਕਿ ਅਸੀਂ ਆਪਣੇ ਖਰੜੇ ਦੀ ਕਾਪੀ ਨੂੰ ਦੇਤੀ ਨਾਲ ਦੇ ਨਾਲ ਦਲ ਖਾਲਸਾ ਵੱਲੋਂ ਜਿਹੜਾ ਕਵਰਿੰਗ ਲੈਟਰ ਸੀ ਉਹ ਵੀ ਨਾਲ ਅਸੀਂ ਤੇ ਨਾਲ ਜਿਹੜਾ ਖੜੜਾ ਉਸ ਵੇਲੇ 6 ਸਕਾਲਰਸ ਨੇ ਬਣਾਇਆ ਸੀ ਬਹੁਤ ਮਿਹਨਤ ਤੇ ਸੰਦੀਪਜੀਤ ਦੇ ਨਾਲ ਵਰਕ ਕਰਨ ਤੋਂ ਬਾਅਦ ਉਹ ਖੜੜੇ ਦੀ ਕਾਪੀ ਵੀ ਅਸੀਂ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਨੂੰ ਸੌਂਪ ਦਿੱਤੀ ਹੈ ਕਿ ਤੁਸੀਂ ਇਹਦੀ ਫਰਦਰ ਐਕਸਪਰਟਸ ਤੋਂ ਐਗਜ਼ਾਮੀਨੇਸ਼ਨ ਕਰਾ ਲਓ ਤੁਸੀਂ ਡਿਸਕਸ਼ਨ ਕਰਾ ਲੋ ਅੰਗਰ ਦੀ رائے ਲੈ ਕੇ ਜਲਦੀ ਤੋਂ ਜਲਦੀ ਇਸ ਵਿਸ਼ੇ ਤੇ ਵਰਕ ਸਟਾਰਟ ਕੀਤਾ ਜਾਏ ਕਿਉਂਕਿ ਆਲਰੇਡੀ ਬਹੁਤ ਸਾਰਾ ਬਹੁਤ ਜ਼ਿਆਦਾ ਕਨਫਿਊਜ਼ਨ ਹੈ ਤੋਂ ਅਸੀਂ ਹੁਣ ਇਸ ਗੱਲ ਦੀ ਉਡੀਕ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨੇ ਦੋ ਤਹਾਕਿਆਂ ਦੇ ਬਾਅਦ ਡੱਬੇ ਵਿੱਚ ਬੰਦ ਈਸ਼ੂ ਨੂੰ ਕੱਟ ਕੇ ਕੌਮ ਅਗੇ ਇੱਕ ਪ੍ਰੋਮਿਸ ਕੀਤਾ ਕਿ ਅਸੀਂ ਅਗਲੇ ਜਿਹੜੇ ਜਥੇਦਾਰ ਨੇ ਉਹ ਵਿਧਿ ਵਿਦਾਤ ਅਨੁਸਾਰ ਹੀ ਪੱਕੇ ਤਖਤਾਂ ਦੇ ਨਿਯੁਕਤ ਕਰਾਂਗੇ ਉਹਦਾ ਇੱਕ ਸਿਸਟਮ ਬਣੇਗਾ ਜਿਹੜਾ ਟੈਕ ਸਕਾਲਰ ਨੂੰ ਪਿਆਰ ਕਰਕੇ ਅਸੀਂ ਝੂ ਪ੍ਰਿੰਟ ਦੇ ਕੇ ਆਏ ਆ ਇਹ ਪੰਥਕ ਇਲੈਕਟੋਰਲ ਫੋਰਟ ਦੇ ਪੈਟਰਨ ਤੇ ਹੈ ਇਹਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਕੋਲ ਜਿਹੜਾ ਇਕਾਧਿਕਾਰ ਹੈ ਜਾਂ ਅਕਾਲੀ ਦਲ ਕੋਲ ਪਾਈ ਡਿਫਾਲਟ ਇਕਾਧਿਕਾਰ ਹੈ ਉਹ ਖਤਮ ਹੁੰਦਾ ਜਥੇਦਾਰ ਨੂੰ ਨਿਯੁਕਤ ਕਰਨ ਦਾ ਅਧਿਕਾਰ ਪੰਥ ਕੋ ਚਲਾ ਜਾਏਗਾ ਸ਼੍ਰੋਮਣੀ ਕਮੇਟੀ ਇਕੱਲੇ ਕੋਲ ਨਹੀਂ ਰਹੇਗਾ ਸ਼੍ਰੋਮਣੀ ਕਮੇਟੀ ਕੋਆਰਡੀਨੇਟਰ ਦਾ ਰੋਲ ਪਲੇ ਕਰੇਗੀ ਫੈਸਿਲੀਟੇਟਰ ਦਾ ਰੋਲ ਪਲੇ ਕਰੇਗੀ ਅਹਿਮ ਰੋਲ ਪਲੇ ਕਰੇਗੀ ਕਿਉਂਕਿ ਉਹਨਾਂ ਨੇ ਇਹਦੇ ਤੇ ਸਟੈਂਪ ਲਾਣੀ ਹੈ ਆਪਣੀ ਅਲਟੀਮੇਟਲੀ ਜਦੋਂ ਅੰਤ ਇਹ ਜਿਹੜਾ ਇਲੈਕਟੋਰਲ ਕਮੇਟੀ ਆ ਡਿਸਾਈਡ ਕਰ ਲੇਗਾ ਕਿ ਕਿਹੜੇ ਜਥੇਦਾਰ ਹੋਣਗੇ ਉਸ ਤੋਂ ਬਾਅਦ ਸ਼੍ਰੋਮਿਕ ਕਮੇਟੀ ਉਹਦੇ ਤੇ ਆਪਣੀ ਸਟੈਂਪ ਲਾਏਗੀ ਉਹਨਾਂ ਦੀ ਐਗਜ਼ੈਕਟਿਵ ਕਮੇਟੀ ਸਟੈਂਪ ਲਾਏਗੀ ਬਟ ਇੱਕ ਅਧਿਕਾਰ ਖਤਮ ਹੋ ਜਾਏਗਾ ਔਰ ਸਭ ਤੋਂ ਜ਼ਰੂਰੀ ਹੈ ਕਿ ਜਥੇਦਾਰ ਨੂੰ ਪੇ ਮਹਤਾਜ ਕਰਨਾ ਫਾਈਨੈਂਸ਼ਲੀ ਕਿੰਨੀ ਦੇਰ ਤੱਕ ਅੰਤ ਤੱਕ ਆਰਥਸਿਸ ਅੰਤ ਤੱਕ ਗੋਲਤ ਨਹੀਂ ਹੋਏਗੀ ਔਰ ਜਥੇਦਾਰ ਕੇਵਲ ਤੇ ਕੇਵਲ ਸ਼੍ਰੋਮਿਕ ਕਮੇਟੀ ਦੀ ਗੋਲਤ ਤੇ अपना अपना अपनी जिंदगी ਤੇ ਆਪਣੇ ਸੱਤਰੇ ਦਾ ਕੰਮ ਚਲਾਏਗਾ ਉਨੀ ਦੇਰ ਤੱਕ ਕੋਈ ਵੀ ਜੱਜਦਾ ਕੋਈ ਵੀ ਅਸੀਂ ਬਣਾ دیے ਚਾਹੇ ਤੋ ਹੋਰ ਬਣਾ ਦੇ ਉਹ ਇੰਡੀਪੈਂਡੈਂਟ ਡਿਸੀਜਨਸ ਨਹੀਂ ਲੈ ਸਕਦਾ ਤੋਂ ਉਹਦੀ ਲੀਗਲ ਐਡਮਿਨਿਸਟ੍ਰੇਟਿਵ ਤੇ ਫਾਈਨੈਂਸ਼ੀਅਲ ਬਾਈਂਡਿੰਗਸ ਤੋਂ ਉਹਨੂੰ ਮੁਕਤ ਕਰਨਾ ਪਵੇਗਾ ਉਹਨੂੰ ਆਜ਼ਾਦ ਕਰਨਾ ਪਵੇਗਾ ਤੋਂ ਇਹ ਇੱਕ ਬਹੁਤ ਕੰਪਲੀਕੇਟਿਡ ਬੁੱਧਾ ਨਾ ਇਜ਼ੀ ਮੁੱਦਾ ਨਹੀਂ ਹੈ ਇਹਨੂੰ ਜਿਹਨੂੰ ਅਸੀਂ ਬਾਹਰ ਬੈਠ ਕੇ ਸਮਝ ਬੈਠੇ ਆਂ ਬਟ ਇਹਦੇ ਤੇ ਵਰਕ ਕਰਨਾ ਬਹੁਤ ਜ਼ਰੂਰੀ ਹੈ ਕਾਲ ਤੱਕ ਤੇ ਸੈਕਰੇਟਰੀਏਟ ਨੂੰ ਅਸੀਂ ਕਹਿ ਦਿੰਦੇ ਆਂ ਕਿ ਅਥਿਹਦਾਰ ਦਾ ਰਤਬਾ ਉਹੀ ਏ ਜੋ ਕ੍ਰਿਸਚੀਅਨਿਟੀ ਦੇ ਵਿੱਚ ਪੋਪ ਦਾ ਰਤਬਾ ਹੈ ਬਟ ਕਿਸੇ ਨੇ ਪੋਪ ਦੀ ਫੰਕਸ਼ਨਿੰਗ ਨੂੰ ਉਹਦੀ ਅਪੁਆਇੰਟਮੈਂਟ ਨੂੰ ਉਹਦੇ ਸੈਕਰੇਟਰੀਏਟ ਨੂੰ ਰੀਡ ਕਰਨ ਦੀ ਕੋਸ਼ਿਸ਼ ਕੀਤੀ ਹੈ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੇ ਉਹਨਾਂ ਵੱਲ ਝਾਤੀ ਮਾਰੀ ਹੈ ਕਿ ਉਹ ਕਿਸ ਤਰ੍ਹਾਂ ਪੁਆਇੰਟ ਹੁੰਦੇ ਆਂ ਔਰ ਉਹਨਾਂ ਉਨਾਂ ਕੋਲ ਕਿੰਨੀਆਂ ਤਾਕਤਾਂ ਨੇ ਵੈਟਿਕਨ ਦੇ ਵਿੱਚ ਪੋਪ ਦਾ ਜਿਹੜਾ ਵਰਡ ਹੈ ਉਹ ਲਾਗ ਹੈ ਪੋਪ ਦਾ ਵਰਡ ਵੈਟਿਕਨ ਦੇ ਵਿੱਚ ਲਾਅ ਹੈ ਅਸੀਂ ਕਹਿ ਦਿੰਦੇ ਆਂ ਅਸੀਂ ਅਸੀਂ ਪੀਸੀ ਨੂੰ ਕਹਿ ਦਿੰਦੇ ਆਂ ਸਾਡੀ ਪਾਰਲੀਮੈਂਟ ਹੈ ਇੱਥੇ ਦਾ ਸਾਡੇ ਪੋਪ ਨੇ ਪਰ ਅਸੀਂ ਉਹਨਾਂ ਨੂੰ ਇੱਜ਼ਤ ਮਾਨ ਉਹ ਰਤਬਾ ਉਹ ਆਬਾ ਉਹ ਜਿਹੜੀ ਜਿਹੜਾ ਉਹਨਾਂ ਨੂੰ ਤੱਬ ਕੁਝ ਮਿਲਣਾ ਹੁੰਦਾ ਕਿ ਅਸੀਂ ਦਿੰਨੇ ਆਂ ਤੋਂ ਇਹ ਸਾਰਾ ਕੁਝ ਜਿਹੜਾ ਵਰਕ ਕੀਤਾ ਉਹ ਅਸੀਂ ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖ ਦਿੱਤਾ ਅਸੀਂ ਹੁਣ ਇੰਤਜ਼ਾਰ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਕਿੰਨੀ ਕੁ ਸਿਹਰਤ ਦਾ ਦੇ ਨਾਲ ਅੱਗੇ ਵੱਧਦੀ ਖਾਲਸਾ ਪੰਥ ਨੂੰ ਇਹ ਦੱਸਣਾ ਚਾਹੁੰਦੇ ਆ ਕਿ 2000 ਤੋਂ ਬਾਅਦ ਹੀ ਇਸ ਮੁੱਦੇ ਤੇ ਪੰਥ ਦੇ ਇੱਕ ਸੋਹਰਦ ਤਬਕੇ ਨੇ ਇੱਕ ਸੈਕਸ਼ਨ ਨੇ ਜਿਹਦੇ ਵਿੱਚ ਬਹੁਤ ਸਾਰੇ ਸਿਕਸ ਸਕਾਲਰ ਵੀ ਸੀਗੇ ਪੋਲਿਟੀਕਲ ਰਿਲੀਜੀਅਸ ਸੋਸ਼ਲ ਐਕਟਿਵਿਸਟ ਸੀਗੇ ਔਰ ਨਾਮਰ ਸੀਗੇ ਸਾਰੇ ਸਾਰਿਆਂ ਦਾ ਪੰਥ ਦੇ ਵਿੱਚ ਇੱਕ ਪੂਰਾ ਪੂਰਾ ਉਹਨਾਂ ਦੀ ਇੱਕ ਪਪੁਲਾਰਿਟੀ ਸੀ ਉਹਨਾਂ ਦਾ ਇੱਕ ਸਥਾਨ ਸੀ ਔਰ ਉਹਨਾਂ ਦੀ ਕਮਾਈ ਸੀ ਉਹਨਾਂ ਨੇ ਮਿਲ ਕੇ ਇਹਦੇ ਤੇ ਬਹੁਤ ਵਰਕ ਕੀਤਾ 2003 ਤੋਂ 2008 ਤੱਕ 5 ਸਾਲ ਇਹਦੇ ਤੇ ਸੀਰੀਅਸ ਕੈਲੀਬ੍ਰੇਸ਼ਨਸ ਹੋਈਆਂ ਔਰ ਉਸ ਤੋਂ ਬਾਅਦ ਇੱਕ ਖਰੜਾ ਤਿਆਰ ਕੀਤਾ ਗਿਆ ਮੇਰੇ ਕੋਲ ਤੁਹਾਡੇ ਸਾਹਮਣੇ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਦੂਸਰੀ ਤਸਵੀਰ ਇਹ ਹੈ ਤੁਸੀਂ ਦੇਖੋ ਇਹਨਾਂ ਦੇ ਵਿੱਚ ਪੰਥ ਦੀ ਹਰ ਨਾਮਵਾਰ ਸ਼ਖਸੀਅਤ ਹਰ ਨਾਮਵਾਰ ਸੰਸਥਾ ਔਰ ਉਹਨਾਂ ਦਾ ਆਗੂ ਤੇ ਉਹਨਾਂ ਦਾ ਨਮਾਇੰਦਾ ਬੈਠਾ ਹੈ ਔਰ ਇਹ ਵਿਧੀ ਵਿਧਾਨ ਬਣਾਉਣ ਲਈ ਹੀ ਜਿਹੜੀ ਸੈਮੀਨਾਰਾਂ ਦੀ ਲੜੀ ਸੀ ਉਸ ਤਹਿਤ ਚੀਫ ਖਾਲਸਾ ਜਵਾਨ ਦੇ ਐਡੀਟੋਰੀਅਮ ਦੇ ਵਿੱਚ ਇਹ ਸੈਮੀਨਾਰ ਹੋਇਆ ਸੀ ਤੇ ਪਿੱਛੇ ਬੈਨਰ ਵੀ ਲਿਖਿਆ ਕਿ ਜਥੇਦਾਰਾਂ ਦੀ ਨਿਯੁਕਤੀ ਸੇਵਾ ਮੁਕਤੀ ਕਾਨੂੰਨ ਵਿਧੀ ਤੇ ਕਾਰਜ ਖੇਤਰ ਨੂੰ ਲੈ ਕੇ ਸੈਮੀਨਾਰ ਕੀਤਾ ਜਾ ਰਿਹਾ ਔਰ ਅਜੇ ਜੇ ਅਗਰ ਦੂਸਰੀ ਭਾਕ ਸਿੰਘ ਹਨਖੀ ਮਨਜੀਤ ਸਿੰਘ ਕਲਪਤਾਗਰ ਦੂਸਰੀ ਇਸ ਵਾਰੀ ਤਸਵੀਰ ਦੇਖੋ ਤੇ ਇਹਦੇ ਚ ਬਾਬਾ ਅਰਨਮ ਸਿੰਘ ਤੋਂ ਮਾ ਵੀ ਬੈਠੇ ਨੇ ਦਮਦਮੀ ਰਿਕਸਾਲ ਦੇ ਅਖੰਡ ਕੀਰਤਨੀ ਜਥੇ ਦੇ ਦਿੱਲੀ ਕਮੇਟੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਸਾਰੀਆਂ ਯੂਨੀਵਰਸਿਟੀਆਂ ਦੇ ਲਰਨਡ ਪ੍ਰੋਫੈਸਰਸ ਵੀ ਇਹਦੇ ਵਿੱਚ ਸ਼ਾਮਲ ਹੋਏ ਸੀ ਔਰ ਇਨਾਂ ਇਸ ਸੈਮੀਨਾਰ ਤੋਂ ਬਾਅਦ 5 ਸਾਲ ਦੀ ਟੈਲੀਬ੍ਰੇਸ਼ਨਸ ਤੋਂ ਬਾਅਦ ਇੱਕ ਖਰੜਾ ਕਮੇਟੀ ਤਿਆਰ ਕੀਤੀ ਗਈ ਔਰ ਉਸ ਖਰੜਾ ਕਮੇਟੀ ਦੇ ਚੇਅਰਮੈਨ ਭਾਕ ਸਿੰਘ ਅਨਖੀ ਸੀਗੇ ਜਿਹੜੇ ਚੀਮਕਲਸ ਦੇਵਾਂ ਦੇ ਆਨਰੇਰੀ ਸੈਕਟਰੀ ਸੀਗੇ ਉਹਨਾਂ ਦੀ ਅਗਵਾਈ ਹੇ ਖਰੜਾ ਤਿਆਰ ਕਰਕੇ ਉਸ ਵੇਲੇ ਦੇ ਜੱਥੇਦਾਰ ਗਿਆਨੀ ਜੁਗਿੰਦਰ ਸਿੰਘ ਵਿਦੰਤੀ ਉਹਨਾਂ ਨੂੰ ਸੌਂਪਿਆ ਵੀ ਗਿਆ ਬਟ ਬਹੁਤ ਜਲਦੀ ਉਹਨਾਂ ਨੂੰ ਵੀ ਜਬਰੀ અપਮਾਨਜਨਕ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਸੋ ਉਸ ਦਿਨ ਤੋਂ ਇਹ ਖਰੜਾ ਅਕਾਲ ਤਖਤ ਸੈਟਿਸ ਕਰਦੇ ਰਹੇ ਤੇ ਕਿਤੇ ਕਿੱਥੇ ਤੂਲ ਚੱਟ ਰਿਹਾ ਸਾਨੂੰ ਨਹੀਂ ਪਤਾ ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਉਸ ਤੋਂ ਬਾਅਦ ਕੋਈ ਉਗ ਸੁਭ ਅਗਲੇ ਜੱਥੇਦਾਰਾਂ ਨੇ ਇਸ ਵਿਸ਼ੇ ਬਾਰੇ ਨਹੀਂ ਕੱਟੀ ਜਿਸ ਦਿਨ ਚਰਮਨੀ ਬਰਤਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬਿਆਨ ਜਾਰੀ ਕੀਤਾ ਹੈ 24 ਮਾਰਚ ਦਾ ਦਿਨ ਸੀ ਜਿਸ ਦਿਨ ਉਹਨਾਂ ਨੇ ਕਮਿਟ ਕੀਤਾ ਕਿ ਅਸੀਂ ਵਿਦੇਵਦਾਨ ਬਣਾਵਾਂਗੇ ਕੁਦਰਤੀ ਕਹਿ ਲਓ ਸੰਜੋਗ ਵਾਸ ਕਹਿ ਲਓ ਉਹ ਇਨਸੀਡੈਂਟ ਹੀ ਉਸੇ ਦਿਨ ਅਸੀਂ ਉਸ ਖਰੜੇ ਦੀ ਉਸ ਖਰੜੇ ਦੀ ਕਾਪੀ 24 ਮਾਰਚ ਨੂੰ ਪ੍ਰਧਾਨ ਸਾਹਿਬ ਨੂੰ ਦੇ ਕੇ ਆਏ ਭਾਈ ਚਾਂਸ ਉਸ ਦਿਨ ਅਸੀਂ ਵੀ ਕਾਪੀ ਦੇਣ ਜਾ ਰਹੇ ਸੀਗੇ ਤੇ ਉਹ ਵੀ ਆਪਣਾ ਬਿਆਨ ਤਿਆਰ ਕਰਕੇ ਬੈਠੇ ਹੋਏ ਸੀਗੇ ਦੇਣ ਲਈ ਤਾਂ ਉਸ ਦਿਨ ਇਕੱਠਾ ਹੋ ਗਿਆ ਤੇ ਅਸੀਂ ਆਪਣਾ ਬਿਆਨ ਉਸ ਦਿਨ ਰਿਲੀਜ਼ ਨਹੀਂ ਕੀਤਾ ਕਿਉਂਕਿ ਅਸੀਂ ਆਪਣੇ ਖਰੜੇ ਦੀ ਕਾਪੀ ਨਾਂ ਨੂੰ ਦੇਤੀ ਨਾਲ ਦੇ ਨਾਲ ਦਲ ਖਾਲਸਾ ਵੱਲੋਂ ਜਿਹੜਾ ਕਵਰਿੰਗ ਲੈਟਰ ਸੀ ਉਹ ਵੀ ਨਾਲ ਅਸੀਂ ਤੇ ਨਾਲ ਜਿਹੜਾ ਖਰੜਾ ਉਸ ਵੇਲੇ 6 ਸਕਾਲਰਸ ਨੇ ਬਣਾਇਆ ਸੀ ਬਹੁਤ ਮਿਹਨਤ ਸੰਜੀਤਜੀਤ ਦੇ ਨਾਲ ਵਰਕ ਕਰਨ ਤੋਂ ਬਾਅਦ ਉਹ ਖਰੜੇ ਦੀ ਕਾਪੀ ਵੀ ਅਸੀਂ ਪ੍ਰਧਾਨ ਸਾਹਿਬ ਸ਼ਰਮੀਂਗ ਕਮੇਟੀ ਨੂੰ ਸੌਂਪ ਦਿੱਤੀ ਹੈ ਕਿ ਤੁਸੀਂ ਇਹਦੀ ਫਰਦਰ एक्सपर्ट्स ਤੋਂ ਐਗਜ਼ਾਮੀਨੇਸ਼ਨ ਕਰਾ ਲਓ ਤੁਸੀਂ ਡਿਸਕਸ਼ਨ ਕਰਾ ਲਓ ਅੰਗਰ ਦੀ رائے ਲੈ ਕੇ ਜਲਦੀ ਤੋਂ ਜਲਦੀ ਇਸ ਵਿਸ਼ੇ ਤੇ ਵਰਕ ਸਟਾਰਟ ਕੀਤਾ ਜਾਏ ਕਿਉਂਕਿ ਆਲਰੇਡੀ ਬਹੁਤ ਸਾਰਾ ਬਹੁਤ ਜ਼ਿਆਦਾ ਕਨਫਿਊਜ਼ਨ ਹੈ ਤੋਂ ਅਸੀਂ ਹੁਣ ਇਸ ਗੱਲ ਦੀ ਉਡੀਕ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨੇ ਦੋ ਦਹਾਕਿਆਂ ਦੇ ਬਾਅਦ ਡੱਬੇ ਵਿੱਚ ਬੰਦ ਇਸ ਨੂੰ ਕੱਢ ਕੇ ਕੌਮ ਅਗੇ ਇੱਕ ਪ੍ਰੋਮਿਸ ਕੀਤਾ ਕਿ ਅਸੀਂ ਅਗਲੇ ਜਿਹੜੇ ਜਥੇਦਾਰ ਨੇ ਉਹ ਵਿਧਿ ਵਿਦਾਤ ਅਨੁਸਾਰ ਹੀ ਪੱਕੇ ਤਖਤਾਂ ਦੇ ਨਿਯੁਕਤ ਕਰਾਂਗੇ ਉਹਦਾ ਇੱਕ ਸਿਸਟਮ ਬਣੇਗਾ ਜਿਹੜਾ ਸਿਕਸ ਕੌਲਰਸ ਵੱਲੋਂ ਤਿਆਰ ਕਰਕੇ ਅਸੀਂ ਪ੍ਰੂ ਪ੍ਰਿੰਟ ਦੇ ਕੇ ਆਏ ਆ ਇਹ ਪੰਥਕ ਇਲੈਕਟੋਰਲ ਕੌਲਿਜ ਦੇ ਪੈਟਰਨ ਤੇ ਹੈ ਇਹਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇ ਕੋਲ ਜਿਹੜਾ ਇਕਾਧਿਕਾਰ ਹੈ ਜਾਂ ਅਕਾਲੀ ਦਲ ਕੋਲ ਬਾਈ ਡਿਫਾਲਟ ਇਕਾਧਿਕਾਰ ਹੈ ਉਹ ਖਤਮ ਹੁੰਦਾ ਜਥੇਦਾਰ ਨੂੰ ਨਿਯੁਕਤ ਕਰਨ ਦਾ ਅਧਿਕਾਰ ਪੰਥ ਕੋ ਚਲਾ ਜਾਏਗਾ ਸਰੋਮਿਕ ਕਮੇਟੀ ਇਕੱਲੇ ਕੋਲ ਨਹੀਂ ਰਹੇਗਾ ਸਰੋਮਿਕ ਕਮੇਟੀ ਕੋਆਰਡੀਨੇਟਰ ਦਾ ਰੋਲ ਪਲੇ ਕਰੇਗੀ ਫੈਸਿਲਿਟੇਟਰ ਦਾ ਰੋਲ ਪਲੇ ਕਰੇਗੀ ਅਹਿਮ ਰੋਲ ਪਲੇ ਕਰੇਗੀ ਕਿਉਂਕਿ ਉਹਨਾਂ ਨੇ ਇਹਦੇ ਤੇ ਸਟੈਂਪ ਲਾਣੀ ਹੈ ਆਪਣੀ ਅਲਟੀਮੇਟਲੀ ਜਦੋਂ ਅੰਤ ਜਿਹੜਾ ਇਲੈਕਟੋਰਲ ਕਾਲਜ ਆ ਡਿਸਾਈਡ ਕਰ ਲੇਗਾ ਕਿ ਕਿਹੜੇ ਜਥੇਦਾਰ ਹੋਣਗੇ ਉਸ ਤੋਂ ਬਾਅਦ ਸ਼੍ਰੋਮਿਕ ਪਟੀਓ ਦੇ ਤੇ ਆਪਣੀ ਸਟੈਂਪ ਲਾਏਗੀ ਉਹਨਾਂ ਦੀ ਐਗਜ਼ੈਕਟਿਵ ਕਮੇਟੀ ਸਟੈਂਪ ਲਾਏਗੀ ਬਟ ਇਕਾਧਿਕਾਰ ਖਤਮ ਹੋ ਜਾਏਗਾ ਔਰ ਸਭ ਤੋਂ ਜ਼ਰੂਰੀ ਹੈ ਕਿ ਜਥੇਦਾਰ ਨੂੰ ਪੇ ਮੁਹਤਾਜ ਕਰਨਾ ਫਾਈਨੈਂਸ਼ਲੀ ਕਿੰਨੀ ਦੇਰ ਤੱਕ ਅੰਤ ਤੱਕ ਆਰਥੋਸਿਸ ਅੰਤ ਤੱਕ ਗੋਲਕ ਨਹੀਂ ਹੋਏਗੀ ਔਰ ਜਥੇਦਾਰ ਕੇਵਲ ਤੇ ਕੇਵਲ ਸ਼੍ਰੋਮਿਕ ਮੈਟੀ ਦੀ ਗੋਲਕ ਤੇ अपना अपना अपनी जिंदगी ਤੇ ਆਪਣੇ ਇਸ ਦਾ ਤਰੇਦਾ ਕੰਮ ਚਲਾਏਗਾ ਉਨੀ ਦੇਰ ਤੱਕ ਕੋਈ ਵੀ ਜੱਜਦਾ ਕੋਈ ਵੀ ਅਸੀਂ ਬਣਾ دیے ਚਾਹੇ ਕੋ ਹੋਰ ਬਣਾ ਦੇ ਉਹ ਇੰਡੀਪੈਂਡੈਂਟ ਡਿਸੀਜਨਸ ਨਹੀਂ ਲੈ ਸਕਦਾ ਤੋਂ ਉਹਦੀ ਲੀਗਲ ਐਡਮਿਨਿਸਟ੍ਰੇਟਿਵ ਤੇ ਫਾਈਨੈਂਸ਼ੀਅਲ ਬਾਈਂਡਿੰਗਸ ਤੋਂ ਉਹਨੂੰ ਮੁਕਤ ਕਰਨਾ ਪਵੇਗਾ ਉਹਨੂੰ ਆਜ਼ਾਦ ਕਰਨਾ ਪਵੇਗਾ ਤੋਂ ਇਹ ਇੱਕ ਬਹੁਤ ਕੰਪਲੀਕੇਟਿਡ ਮੁੱਦਾ ਹੈ ਨਾ ਇਜ਼ੀ ਮਤਲਬ ਨਹੀਂ ਹੈ ਇਹਨੂੰ ਜਿਹਨੂੰ ਅਸੀਂ ਬਾਹਰ ਬੈਠ ਕੇ ਸਮਝ ਬੈਠੇ ਆ ਬਟ ਇਹਦੇ ਤੇ ਵਰਕ ਕਰਨਾ ਬਹੁਤ ਜ਼ਰੂਰੀ ਹੈ ਕਾਲ ਤੱਕ ਦੇ ਸੈਕ੍ਰੇਟਰੀਏਟ ਨੂੰ ਅਸੀਂ ਕਹਿ ਦਿੰਦੇ ਆ ਕਿ ਅਥਿਹਦਾਰ ਆ ਰਤਬਾ ਉਹ ਹੀ ਹੈ ਜੋ ਕ੍ਰਿਸਚੀਅਨਿਟੀ ਦੇ ਵਿੱਚ ਪੋਪ ਦਾ ਰਤਬਾ ਹੈ ਬਟ ਕਿਸੇ ਨੇ ਪੋਪ ਦੀ ਫੰਕਸ਼ਨਿੰਗ ਨੂੰ ਉਹਦੀ ਅਪੁਆਇੰਟਮੈਂਟ ਨੂੰ ਉਹਦੇ ਸੈਕ੍ਰੇਟਰੀਏਟ ਨੂੰ ਰੀਡ ਕਰਨ ਦੀ ਕੋਸ਼ਿਸ਼ ਕੀਤੀ ਹੈ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ ਸੇ ਨੇ ਉਹਨਾਂ ਵੱਲ ਝਾਤੀ ਮਾਰੀ ਹੈ ਕਿ ਉਹ ਕਿਸ ਤਰ੍ਹਾਂ ਪੁਆਇੰਟ ਹੁੰਦੇ ਆ ਔਰ ਉਹਨਾਂ ਉਨਾਂ ਕੋਲ ਕਿੰਨੀਆਂ ਤਾਕਤਾਂ ਨੇ ਵੈਟਿਕਨ ਦੇ ਵਿੱਚ ਪੋਪ ਦਾ ਜਿਹੜਾ ਵਰਡ ਹੈ ਉਹ ਲਾਗ ਹੈ ਪੋਪ ਦਾ ਵਰਡ ਵੈਟਿਕਨ ਦੇ ਵਿੱਚ ਲਾਅ ਹੈ ਅਸੀਂ ਕਹਿ ਤੇ ਦਿੰਦੇ ਆਂ ਅਸੀਂ ਐਸਪੀਸੀ ਨੂੰ ਕਹਿ ਦਿੰਦੇ ਆਂ ਸਾਡੀ ਪਾਰਲੀਮੈਂਟ ਹੈ ਇੱਥੇ ਤਾਂ ਸਾਡੇ ਪੋਪ ਨੇ ਪਰ ਅਸੀਂ ਉਹਨਾਂ ਨੂੰ ਇੱਜ਼ਤ ਮਾਨ ਉਹ ਰਤਬਾ ਉਹ ਆਬਾ ਉਹ ਜਿਹੜੀ ਜਿਹੜਾ ਉਹਨਾਂ ਨੂੰ ਸਭ ਕੁਝ ਮਿਲਣਾ ਹੁੰਦਾ ਕਿ ਅਸੀਂ ਦਿੰਨੇ ਆਂ ਤੋਂ ਇਹ ਸਾਰਾ ਕੁਝ ਜਿਹੜਾ ਵਰਕ ਕੀਤਾ ਉਹ ਅਸੀਂ ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖ ਦਿੱਤਾ ਅਸੀਂ ਹੁਣ ਇੰਤਜ਼ਾਰ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਕਿੰਨੀ ਕੁ ਸੋਹਰਤ ਦਾ ਦੇ ਨਾਲ ਅੱਗੇ ਵਧਦੀ ਖਾਲਸਾ ਪੰਥ ਨੂੰ ਇਹ ਦੱਸਣਾ ਚਾਹੁੰਦੇ ਆ ਕਿ 2000 ਤੋਂ ਬਾਅਦ ਹੀ ਇਸ ਮੁੱਦੇ ਤੇ ਪੰਥ ਦੇ ਇੱਕ ਸੂਹਿਰਦ ਤਪਕੇ ਨੇ ਇੱਕ ਸੈਕਸ਼ਨ ਨੇ ਜਿਹਦੇ ਵਿੱਚ ਬਹੁਤ ਸਾਰੇ ਸਿਕਸ ਸਕਾਲਰ ਵੀ ਸੀਗੇ politicial religious social activists ਸੀਗੇ ਔਰ ਨਾਮਰ ਸੀਗੇ ਸਾਰੇ ਸਾਰਿਆਂ ਦਾ ਪੰਥ ਦੇ ਵਿੱਚ ਇੱਕ ਪੂਰਾ ਪੂਰਾ ਉਹਨਾਂ ਦੀ ਇੱਕ ਪਪੁਲਾਰਿਟੀ ਸੀ ਉਹਨਾਂ ਦਾ ਇੱਕ ਸਥਾਨ ਸੀ ਔਰ ਉਹਨਾਂ ਦੀ ਕਮਾਈ ਸੀ ਉਹਨਾਂ ਨੇ ਮਿਲ ਕੇ ਇਹਦੇ ਤੇ ਬਹੁਤ ਵਰਕ ਕੀਤਾ 2003 ਤੋਂ 2008 ਤੱਕ 5 ਸਾਲ ਇਹਦੇ ਤੇ ਸੀਰੀਅਸ ਟੈਲੀਬ੍ਰੇਸ਼ਨਸ ਹੋਈਆਂ ਔਰ ਉਸ ਤੋਂ ਬਾਅਦ ਇੱਕ ਖਰੜਾ ਤਿਆਰ ਕੀਤਾ ਗਿਆ ਮੇਰੇ ਕੋਲ ਤੁਹਾਡੇ ਸਾਹਮਣੇ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਦੂਸਰੀ ਤਸਵੀਰ ਇਹ ਹੈ ਤੁਸੀਂ ਦੇਖੋ ਇਹਨਾਂ ਦੇ ਵਿੱਚ ਪੰਚ ਦੀ ਹਰ ਨਾਮਵਾਰ ਸ਼ਖਸੀਅਤ ਹਰ ਨਾਮਵਾਰ ਸੰਸਥਾ ਔਰ ਉਹਨਾਂ ਦਾ ਆਗੂ ਤੇ ਉਹਨਾਂ ਦਾ ਨਮਾਇੰਦਾ ਬੈਠਾ ਹੈ ਔਰ ਇਹ ਵਿਧੀ ਵਿਵਧਾਨ ਬਣਾਉਣ ਲਈ ਹੀ ਜਿਹੜੀ ਸੈਮੀਨਾਰਾਂ ਦੀ ਲੜੀ ਸੀ ਉਸ ਤਹਿਤ ਈਵ ਖਾਲਸਾ ਦਵਾਨ ਦੇ ਐਟੀਟੋਰੀਅਮ ਦੇ ਵਿੱਚ ਇਹ ਸੈਮੀਨਾਰ ਹੋਇਆ ਸੀ ਤੇ ਪਿੱਛੇ ਬੈਨਰ ਵੀ ਲਿਖਿਆ ਹੈ ਕਿ ਜਥੇਦਾਰਾਂ ਦੀ ਨਿਯੁਕਤੀ ਸੇਵਾ ਮੁਕਤੀ ਕਾਰਜ ਵਿਧੀ ਤੇ ਕਾਰਜ ਖੇਤਰ ਨੂੰ ਲੈ ਕੇ ਸੈਮੀਨਾਰ ਕੀਤਾ ਜਾ ਰਿਹਾ ਔਰ ਜੇ ਤੁਸੀਂ ਅਗਰ ਦੂਸਰੀ ਭਗ ਸਿੰਘ ਹਨਖੀ ਮਨਜੀਤ ਸਿੰਘ ਕਲਕੱਤਾ ਦਾ ਦੂਸਰੀ ਇਸ ਵਾਰੀ ਤਸਵੀਰ ਦੇਖੋ ਤੇ ਇਹਦੇ ਚ ਬਾਬਾ ਅਰਨਾਮ ਸਿੰਘ ਤੋਂ ਮਾ ਵੀ ਬੈਠੇ ਨੇ ਦਮਦਮਾ ਡਕਸਾਲ ਦੇ ਖੰਡਕੀਤ ਨਹੀਂ ਚਤੇਦੇ ਦਿੱਲੀ ਕਮੇਟੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਸਾਰੀਆਂ ਯੂਨੀਵਰਸਟੀਆਂ ਦੇ ਲਰਨਰਡ ਪ੍ਰੋਫੈਸਰਸ ਵੀ ਇਹਦੇ ਵਿੱਚ ਸ਼ਾਮਲ ਹੋਏ ਸੀ ਔਰ ਇਨਾਂ ਇਸ ਸੈਮੀਨਾਰ ਤੋਂ ਬਾਅਦ 5 ਸਾਲ ਦੀ ਡੀਲੀਬਰੇਸ਼ਨਸ ਤੋਂ ਬਾਅਦ ਇੱਕ ਖਰੜਾ ਕਮੇਟੀ